ਤਰਨਤਾਰਨ ਜ਼ਿਲ੍ਹੇ ਦੇ ਹਲਕਾ ਪੱਟੀ ਦੇ ਪਿੰਡ ਚੀਮਾ ਕਲਾਂ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਤਾਂ ਸਰਬਸੰਮਤੀ ਜਿਹੜੀ ਹੈ ਉਹ ਇਸ ਵਾਰ ਮਾਝੇ ਦੇ ਵਿੱਚ ਤਾਂ ਕੁਝ ਜ਼ਿਆਦਾ ਹੀ ਵੇਖਣ ਨੂੰ ਮਿਲ ਰਹੀ ਹੈ। ਜੀ ਹਾਂ, ਇੱਥੋਂ ਵੀ ਸਰਬਸੰਮਤੀ ਦੇ ਨਾਲ ਜਗਰੂਪ ਸਿੰਘ ਜੀ ਸਰਪੰਚ ਬਣੇ ਨੇ, ਸਾਡੇ ਨਾਲ ਬਣੇ ਨੇ। ਗੱਲਬਾਤ ਕਰਕੇ ਭਾਵਨਾਵਾਂ ਵੀ ਜਾਣਾਂਗੇ ਤੇ ਕਿਸ ਤਰੀਕੇ ਨਾਲ ਵੇਖਦੇ ਨੇ ਕਿ ਪਿੰਡ ਦੇ ਵਿਕਾਸ ਦੀ ਇੱਕ ਸਰਪੰਚ ਤੇ ਹੀ ਪਿੰਡ ਨੂੰ ਆਸ ਹੁੰਦੀ ਹੈ, ਤਾਂ ਉਹ ਗੱਲਬਾਤ ਕਰਕੇ ਜਾਣਦੇ ਹਾਂ ਕਿ ਕਿੰਨਾ ਕੁ ਉਹਨਾਂ ਆਸਾਂ ਤੇ ਖਰੇ ਉਤਰਨਗੇ। ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਰਪੰਚ ਸਾਹਿਬ।
ਧੰਨਵਾਦ ਜੀ।
ਮੁਬਾਰਕਾਂ ਵੀ ਨੇ ਬਹੁਤ-ਬਹੁਤ ਕਿ ਸਰਬਸੰਮਤੀ ਹੋਈ ਹੈ ਤਾਂ ਤੁਸੀਂ ਪਿੰਡ ਦੇ ਵੱਲੋਂ ਸਰਪੰਚ ਬਣੇ ਹੋ। ਕੀ ਕਹਿਣਾ ਚਾਹੋਗੇ, ਕੀ ਭਾਵਨਾਵਾਂ ਨੇ? ਇੱਕ ਸਰਪੰਚ ਦੇ ਮਨ ਦੇ ਵਿੱਚ ਬਹੁਤ ਕੁਝ ਹੁੰਦਾ ਕਿ ਮੈਂ ਪਿੰਡ ਦੇ ਲਈ ਕਰਨਾ ਹੈ। ਜੀ।
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ।
ਜੀ।
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪਹਿਲਾਂ ਧੰਨਵਾਦ ਕਰਦਾ ਮੰਤਰੀ ਸਾਹਿਬ ਦਾ, ਲਾਲਜੀਤ ਸਿੰਘ ਭੁੱਲਰ ਦਾ ਐਂਡ ਰਣਜੀਤ ਸਿੰਘ ਚੀਮਾ, ਚੇਅਰਮੈਨ ਜਲ ਸਰੋਤ ਵਿਭਾਗ, ਤੇ ਸਮੂਹ ਨਗਰ ਪਿੰਡ ਚੀਮਾ ਕਲਾਂ ਦਾ, ਜਿਨ੍ਹਾਂ ਨੇ ਦਾਸ ਨੂੰ ਇੰਨਾ ਮਾਣ ਬਖਸ਼ਿਆ ਕਿ ਸਰਬਸੰਮਤੀ ਦੇ ਨਾਲ ਇੱਕ ਨੌਜਵਾਨ ਸਰਪੰਚ, ਚੰਗੀ ਸੋਚ ਨੂੰ, ਅਗਾਂਹ ਵਧੂ ਸੋਚ ਨੂੰ ਇਹਨਾਂ ਨੇ ਪਹਿਲ ਦਿੱਤੀ ਹੈ।
ਜੀ। ਕਿਹੜੇ ਪਿੰਡ ਦੇ ਕੰਮਾਂ ਤੇ ਨਜ਼ਰ ਰਹੇਗੀ ਤੁਹਾਡੀ?
ਪਿੰਡ ਦੇ ਕੰਮ ਦੇਖੋ ਕਿ ਤਕਰੀਬਨ 70-75 ਸਾਲ ਹੋ ਗਏ ਸਾਡੇ ਦੇਸ਼ ਆਜ਼ਾਦ ਹੋਏ ਨੂੰ।
ਜੀ।
ਕੁਝ ਕੁ ਅਜੇ ਆਪਾਂ ਜਿੱਦਾਂ ਵੀ ਗਲੀਆਂ ਨਾਲੀਆਂ ਦੇ ਵਿੱਚ ਅੜੇ ਸੀ।
ਜੀ।
ਪਿਛਲੀ ਕਾਂਗਰਸ ਸਰਕਾਰ ਵੇਲੇ ਕੁਝ 70-75% ਗਲੀਆਂ ਸਾਡੇ ਪਿੰਡ ਦੀਆਂ ਬਣੀਆਂ, ਕੋਈ ਦੋ ਰਾਏ ਵਾਲੀ ਗੱਲ ਨਹੀਂ, ਬਣੀਆਂ ਵਾ। ਕੁਝ ਉਹਨਾਂ ਗਲੀਆਂ 'ਚੋਂ ਰਹਿ ਗਿਆ ਅਧੂਰਾ ਕੰਮ ਗਲੀਆਂ ਦਾ, ਨਾਲੀਆਂ ਦਾ, ਸੀਵਰੇਜਾਂ ਦਾ, ਉਹ ਪਹਿਲ ਦੇ ਆਧਾਰ ਤੇ ਕਰਾਂਗੇ। ਤੇ ਕੁਝ ਮੰਨ ਕੇ ਚਲੋ ਵੀ ਇੱਕ ਨੌਜਵਾਨਾਂ ਵਾਸਤੇ ਇੱਕ ਖੇਡ ਸਟੇਡੀਅਮ ਦੀ ਭਾਵਨਾ ਵਾ ਮਨ ਦੇ ਵਿੱਚ, ਇੱਕ ਚਾਹਤ ਵਾ ਕਿ ਨੌਜਵਾਨਾਂ ਨੂੰ ਇੱਕ ਗਿਫਟ ਵਜੋਂ, ਇੱਕ ਤੋਹਫੇ ਵਜੋਂ ਇੱਕ ਖੇਡ ਸਟੇਡੀਅਮ ਦਿੱਤਾ ਜਾਊਗਾ ਪੰਚਾਇਤ ਵੱਲੋਂ।
ਜੀ।
ਜੀ।
ਗਲੀਆਂ ਤੇ ਨਾਲੀਆਂ ਤੋਂ ਇਲਾਵਾ ਤੁਸੀਂ ਦੱਸਿਆ ਹੈ ਕਿ ਪੰਚਾਇਤ ਵੱਲੋਂ ਖੇਡ ਸਟੇਡੀਅਮ। ਇੱਕ ਸਵਾਲ ਜ਼ਰੂਰ ਪੁੱਛਣਾ ਚਾਹਾਂਗਾ, ਸਰਪੰਚੀ ਦੀ ਇਲੈਕਸ਼ਨ ਹੋਈ ਹੈ, ਸਰਪੰਚੀ ਦੀ ਸਰਬਸੰਮਤੀ ਦੇ ਨਾਲ ਚੋਣ ਹੋਈ ਹੈ, ਤਾਂ ਸਰਪੰਚ ਬਣਨ ਦੇ ਲਈ ਇੱਕ ਜਿਹੜਾ ਇੱਕ ਮਨ ਦੇ ਵਿੱਚ ਹੁੰਦਾ ਕਿ ਹਿੰਡ ਪੁਗਾਉਣੀ ਹੈ ਜਾਂ ਫਿਰ ਲੋਕਾਂ ਦੇ ਕੰਮ ਕਰਨੇ ਆ ਜਾਂ ਫਿਰ ਜਿਹੜਾ ਪਿੰਡ ਦਾ ਵਿਕਾਸ ਦੇ ਲਈ ਸਰਪੰਚ ਬਣਿਆ। ਕਈ ਵਾਰ ਹੁਣ ਸੋਸ਼ਲ ਮੀਡੀਆ ਤੁਸੀਂ ਇਹ ਵੀ ਵੇਖ ਰਹੇ ਹੋਗੇ ਕਿ ਬੋਲੀਆਂ ਦਿੱਤੀਆਂ ਜਾ ਰਹੀਆਂ। ਇਹ ਕੀ ਲੱਗਦਾ ਹੈ ਕਿ ਇਹ ਜਿਹੜੀਆਂ ਬੋਲੀਆਂ ਦਿੱਤੀਆਂ ਜਾ ਰਹੀਆਂ ਪੈਸੇ ਦੀਆਂ, ਇਹ ਹਿੰਡ ਪੁਗਾਉਣਾ ਵੀ ਮੈਂ ਆਪਣੀ ਹਿੰਡ ਪੁਗਾ ਲਈ ਵੀ ਮੈਂ ਸਰਪੰਚ ਇੱਕ ਤਰ੍ਹਾਂ ਬਣਨਾ ਹੀ, ਕੰਮ ਭਾਵੇਂ ਹੋਵੇ ਨਾ ਹੋਵੇ ਕੋਈ, ਇਹਨਾਂ ਗੱਲਾਂ ਤੇ ਵਿਚਾਰ ਕੀ ਰਹਿਣਗੇ ਤੁਹਾਡੇ?
ਦੇਖੋ ਜੀ, ਗੱਲ ਇਦਾਂ ਵਾ, ਇੱਥੇ ਸਾਡੇ ਪਿੰਡ ਕੋਈ ਹਿੰਡ ਪੁਗਾਉਣ ਵਾਲੀ ਕੋਈ ਗੱਲ ਨਹੀਂ।
ਜੀ।
ਅਸੀਂ ਕਿਸੇ ਨੂੰ ਪੰਜ ਪੈਸੇ ਵੀ ਨਹੀਂ ਦਿੱਤੇ ਸਰਪੰਚ ਬਣਨ ਲਈ।
ਜੀ।
ਅਸੀਂ ਇੱਕ 2 ਕਿਲੋ ਲੱਡੂਆਂ ਦੇ ਵਿੱਚ ਸਰਪੰਚ ਬਣੇ ਆ।
ਜੀ।
ਇਹ ਨਹੀਂ ਕਿ ਕੋਈ ਕਿਸੇ ਨੂੰ ਪੈਸਾ ਦਿੱਤਾ ਵਾ, ਕਿਸੇ ਨੂੰ ਕੁਝ ਦਿੱਤਾ ਵਾ, ਕੋਈ ਹਿੰਡ ਨਹੀਂ, ਕੋਈ ਕੁਝ ਨਹੀਂ। ਇੱਕ ਚਾਹਤ ਆ ਦਿਲ ਦੇ ਵਿੱਚ ਕਿ ਪਿੰਡ ਦੀ ਸੇਵਾ ਕਰੀਏ।
ਜੀ।
ਜੀ।
ਪਿੰਡ ਦੀ ਸੇਵਾ ਦੀ ਜਿਹੜੀ ਚਾਹਤ, ਜਿਹੜੇ ਦੂਸਰੇ ਪਿੰਡਾਂ ਦੇ ਵਿੱਚ ਭਰਾ ਜਿਹੜੇ ਨੇ ਉਹ ਇਹ ਬੋਲੀਆਂ ਪੈਸੇ ਦੀਆਂ ਦੇ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਰਹੇਗਾ? ਤੁਸੀਂ ਵੀ ਸਰਪੰਚ ਬਣੇ ਹੋ ਹੁਣ।
ਦੇਖੋ, ਗੱਲ ਇਦਾਂ ਵਾ ਵੀ ਇੱਕ ਵੱਖਰੋ ਵੱਖਰੀ ਸੋਚ ਹੈ ਇਨਸਾਨਾਂ ਦੀ।
ਜੀ।
ਹਰ ਇੱਕ ਇਨਸਾਨ ਦੀ ਹਰ ਇੱਕ ਸੋਚ ਇੱਕ ਸਮਾਨ ਨਹੀਂ ਗੀ।
ਜੀ।
ਠੀਕ ਹੈ, ਉਹਨਾਂ ਕੋਲ ਚਲੋ ਵੱਧ ਪੈਸਾ ਹੋਊਗਾ, ਉਹਨਾਂ ਨੇ ਬੋਲੀਆਂ ਲਾਤੀਆਂ।
ਜੀ।
ਬਟ ਮੈਂ ਇੱਕ ਗੱਲ ਕਰੂੰਗਾ ਕਿ ਭਗਵੰਤ ਮਾਨ ਸਰਕਾਰ, ਸੀਐਮ ਸਾਹਿਬ ਦਾ ਵੀ ਬਿਆਨ ਕਈ ਵਾਰੀ ਆਪਾਂ ਵੇਖਿਆ ਵਾ ਕਿ 40-40, 50-50 ਲੱਖ ਰੁਪਈਆ ਲਾ ਕੇ ਕਮਾਓਗੇ ਕਿੱਥੋਂ?
ਜੀ। ਜੀ।
ਜੇ 2 ਕਰੋੜ ਰੁਪਈਆ ਉੱਥੇ ਬੋਲੀਆਂ ਦੇਤੀਆਂ, ਦੇ ਤੂੰ ਮੰਨ ਕੇ ਚਲੋ ਵੀ ਪਿੰਡ ਦੇ ਵਿੱਚੋਂ ਦੇਤਾ, ਤੇ ਫਿਰ 2 ਕਰੋੜ ਰੁਪਈਆ ਕਮਾਉਣਾ ਉਹ ਤੇ ਫਿਰ ਆਪਣੇ ਵਿੱਚੋਂ ਹੀ ਆ।
ਜੀ। ਜੀ।
ਸਰਕਾਰ ਦਾ ਪੈਸਾ ਖਾਧਾ ਜਾਊਗਾ ਤੇ ਫਿਰ ਹੀ 2 ਕਰੋੜ ਆਪਣੀ ਜੇਬ 'ਚ ਆਊਗਾ ਨਾ ਵਾਪਸ।
ਜੀ।
ਦੋ ਦਾ ਚਾਰ ਬਣਾਊਗਾ ਨਾ ਉਹ।
ਜੀ।
ਤੇ ਜੇ ਕਿਸੇ ਨੇ ਨਹੀਂ ਪੈਸਾ ਖਰਚਿਆ ਤੇ ਉਹ ਤਜਵੀਜ਼ ਦਊਗਾ ਕਿ ਪਿੰਡ ਦਾ ਵਿਕਾਸ ਹੀ ਹੋਵੇ।
ਜੀ।
ਜੀ।
ਸਰਦਾਰ ਜਗਰੂਪ ਸਿੰਘ ਜੀ ਇਹਨਾਂ ਗੱਲਾਂ ਦੇ ਲਈ ਕਿੰਨੇ ਕੁ ਤਿਆਰ ਨੇ? ਕਿਉਂਕਿ ਫਰਜ਼ ਕਰੋ ਜੇ ਕਿਸੇ ਵੀ ਪਿੰਡ ਦੀ ਗੱਲ ਕਰਾਂ ਮੈਂ, ਇਸ ਪਿੰਡ ਦੀ ਨਹੀਂ, ਕਿਸੇ ਵੀ ਪਿੰਡ 'ਚ ਜਦੋਂ ਨਸ਼ਾ ਵਿਕਦਾ ਤਾਂ ਸਭ ਤੋਂ ਪਹਿਲਾਂ ਰੁਖ ਸਰਪੰਚ ਵੱਲ ਹੁੰਦਾ ਪਿੰਡ ਦਾ, ਲੋਕਾਂ ਦਾ, ਕਿ ਯਾਰ 2.5 ਸਾਲ ਸਰਕਾਰ ਬਣੀ ਨੂੰ ਵੀ ਹੋ ਗਏ ਨੇ, ਹੁਣ ਜੇ ਮੰਨ ਲਓ ਕਿਸੇ ਪ੍ਰਕਾਰ ਦਾ ਕੋਈ ਇਲਾਕੇ 'ਚ, ਨੇੜਲੇ ਪਿੰਡਾਂ 'ਚ ਜੇ ਕੋਈ ਨਸ਼ਾ ਹੈ ਤਾਂ ਆਪਾਂ ਪੰਜ ਸੱਤ ਪਿੰਡ ਇਕੱਠੇ ਹੋ ਕੇ, ਸਰਪੰਚ ਪੰਚ ਇਕੱਠੇ ਹੋ ਕੇ ਕੋਈ ਸਰਕਾਰ ਦੇ ਅੱਗੇ ਗੁਹਾਰ ਲਗਾਈਏ ਤਾਂ ਪਿੰਡ 'ਚੋਂ ਨਸ਼ਾ ਬੰਦ ਕਰਾ ਦਈਏ। ਨਸ਼ੇ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਰੋਸ ਹੈ। ਐਜ਼ ਅ ਸਰਪੰਚ ਕੀ ਕੋਸ਼ਿਸ਼ਾਂ ਰਹਿਣਗੀਆਂ ਜਿਹੜੇ ਨਸ਼ੇ ਦੀ ਦਲਦਲ 'ਚ ਫਸ ਚੁੱਕੇ ਨੇ ਨੌਜਵਾਨ, ਉਹਨਾਂ ਨੂੰ ਕੱਢਣ ਦੇ ਲਈ ਤੇ ਨਸ਼ਾ ਬੰਦ ਕਰਾਉਣ ਦੇ ਲਈ?
ਵੇਖੋ ਜੀ, ਨਸ਼ੇ ਦਾ ਜਿਹੜੀ ਦਲਦਲ ਆ ਨਾ, ਉਹ ਪਿੰਡ ਪਿੰਡ ਹੀ।
ਜੀ ਜੀ।
ਇਹ ਕੋਈ ਇਹਦੇ ਵਿੱਚ ਕੋਈ ਦੋ ਰਾਏ ਵਾਲੀ ਗੱਲ ਨਹੀਂ ਜੀ, ਝੂਠ ਨਹੀਂ ਆ ਕੋਈ ਵੀ।
ਨਹੀਂ ਜੀ।
ਆਪਾਂ ਝੂਠ ਬੋਲੀ ਜਾਈਏ ਵੀ ਅੱਜ ਸਾਡੇ ਪਿੰਡ ਨਹੀਂ ਹੈਗਾ, ਹੈਗਾ ਵਾ। ਕੋਸ਼ਿਸ਼ ਆ, ਇੱਕ 100% ਕੋਸ਼ਿਸ਼ ਆ ਵੀ ਉਹਨਾਂ ਦੇ ਘਰੇ ਜਾਵਾਂਗੇ, ਉਹਨਾਂ ਨੇ ਪਹਿਲ ਦੇ ਆਧਾਰ ਤੇ ਪੰਚਾਇਤ ਵੱਲੋਂ ਸਮਝਾਇਆ ਜਾਊਗਾ, ਘਰੇ ਬੁਲਾਵਾਂਗੇ ਜਾਂ ਉਹਨਾਂ ਦੇ ਘਰੇ ਜਾਵਾਂਗੇ ਜਾਂ ਕਿੱਦਾਂ ਕਿ ਇਸ ਚੀਜ਼ ਦਾ ਚਲੋ ਜਿੰਨਾ ਹੋ ਗਿਆ ਹੋ ਗਿਆ, ਤੇ ਅੱਗੇ ਵਾਸਤੇ ਆਪਦਾ ਬੱਚਿਆਂ ਵਾਸਤੇ, ਕਿਉਂਕਿ ਅੱਜ ਅੱਗ ਕਿਸੇ ਦੇ ਘਰੇ ਬਲ ਰਹੀ ਆ, ਉਹ ਕੱਲ੍ਹ ਨੂੰ ਸਾਡੇ ਘਰਾਂ ਨੂੰ ਵੀ ਆਉਣੀ।
ਜੀ।
ਠੀਕ ਹੈ ਜੀ। ਜੇ ਨਾ ਮੰਨ ਕੇ ਚਲੋ ਕੋਈ ਵੀ ਕਿਸੇ ਨੇ ਪ੍ਰਕਾਰ ਦਾ ਕੋਈ ਨਾ ਕੋਈ ਗੱਲ ਮੰਨੂਗਾ, ਫਿਰ ਚਲੋ ਪ੍ਰਸ਼ਾਸਨ ਦੀ ਮਦਦ ਲੈ ਕੇ ਤੇ ਪਿੰਡ ਦੇ ਵਿੱਚੋਂ ਨਸ਼ੇ ਦਾ ਖਾਤਮਾ ਕਰਨ ਦੀ ਇਹ ਸੋਚ ਆਪਣੀ।
ਜ਼ਰੂਰ ਦੱਸਿਓ, ਕਿਸੇ ਵੇਲੇ ਮਨ ਦੇ ਵਿੱਚ ਵੀ ਹੁੰਦਾ ਹੈ ਕਿ ਜਦ ਮੈਂ ਸਰਪੰਚ ਬਣਿਆ, ਲੋਕਾਂ ਨੇ ਜਾਂ ਇਲਾਕੇ ਨੇ, ਪਿੰਡ ਦੇ ਲੋਕਾਂ ਨੇ ਜੇ ਕੋਈ ਭਰੋਸਾ ਦਿੱਤਾ, ਸਰਬਸੰਮਤੀ ਵੀ ਹੋਈ ਹੈ, ਕਿਹੜਾ ਕੋਈ ਮਨ ਦੇ ਵਿੱਚ ਕੰਮ ਹੈ ਕਿ ਯਾਰ ਮੈਂ ਆਹ ਬਣਦਿਆਂ ਸਾਰ ਕਰਨਾ, ਸਾਡੇ ਪਿੰਡ 'ਚ ਇਹ ਬਹੁਤ ਵੱਡੀ ਪਰੇਸ਼ਾਨੀ ਹੈ ਜੀ?
ਸਭ ਤੋਂ ਵੱਡੀ ਪਰੇਸ਼ਾਨੀ ਸਾਰੇ ਪੰਜਾਬ ਦੀ ਇੱਕ ਨਸ਼ਾ ਵਾ।
ਜੀ।
ਠੀਕ ਆ, ਇੱਕ ਸਿਹਤ ਦਾ, ਇੱਕ ਸਿੱਖਿਆ ਦਾ ਵੀ। ਚਲੋ ਸਿੱਖਿਆ ਦਾ ਮੈਟਰ ਵੀ ਆ, ਸਾਡੇ ਸਕੂਲ 10ਵੀਂ ਤੱਕ ਵਾ, ਉਹ ਸਕੂਲ ਨੂੰ ਜ਼ੋਰ ਦੇਵਾਂਗੇ, ਮੰਤਰੀ ਸਾਹਿਬ ਹੋਣਾਂ ਕੋਲ ਵੀ ਸਿਫਾਰਿਸ਼ ਕਰਾਂਗੇ, ਸਰਕਾਰ ਕੋਲ ਵੀ ਗੁਹਾਰ ਲਾਵਾਂਗੇ ਵੀ ਸਾਡੇ ਸਕੂਲ ਨੂੰ ਅਪਗ੍ਰੇਡ ਕੀਤਾ ਜਾਵੇ, ਕਿ ਪਲੱਸ 2 ਦਾ ਸਕੂਲ ਹੋ ਜੇ। ਜਿਹੜੀਆਂ ਸਾਡੀਆਂ ਧੀਆਂ ਭੈਣਾਂ ਜਿਹੜੇ ਵੀ ਕਿਸੇ ਨੂੰ ਪੱਟੀ ਜਾਣਾ ਪੈਂਦਾ, ਕਿਸੇ ਨੂੰ ਲਾਗੇ ਦੁੱਬਲੀ ਸਕੂਲ ਜਾਣਾ ਪੈਂਦਾ, ਕਿ ਪਿੰਡ ਦੇ ਵਿੱਚ ਹੀ ਰਹਿ ਕੇ ਪੜ੍ਹਿਆ ਜਾਵੇ। ਉਸ ਚੀਜ਼ ਦੇ ਨਾਲ ਆ ਵੀ ਸਿੱਖਿਆ ਦਾ ਖੇਤਰ ਉੱਚਾ ਹੋਊਗਾ, ਬੱਚੇ ਪੜ੍ਹ ਲਿਖ ਕੇ ਇੱਥੇ ਨੌਕਰੀਆਂ ਲੱਗਣਗੀਆਂ।
ਪਿੰਡ ਦਾ ਵਿਕਾਸ ਹੋ ਸਕੇ ਉਸ ਦੇ ਲਈ ਮੰਤਰੀ ਸਾਹਿਬ ਦਾ, ਐਮਐਲਏ ਸਾਹਿਬ ਦਾ ਕਿਹੋ ਜਿਹਾ ਸਹਿਯੋਗ ਰਹਿਣਾ ਚਾਹੀਦਾ ਹੈ? ਚੈਨਲ ਦੇ ਮਾਧਿਅਮ ਰਾਹੀਂ ਕੁਝ ਕਹਿਣਾ ਹੋਵੇ ਕਿ ਸਾਡੇ ਪਿੰਡ ਨੂੰ ਗ੍ਰਾਂਟ ਜਿਹੜਾ ਵੱਧ ਕੇ ਦਿਓ ਜੀ, ਇੱਥੇ ਵਿਕਾਸ ਬਹੁਤ ਹੋਣ ਵਾਲੇ, ਕਹਿ ਸਕਦੇ ਜੀ?
ਵੇਖੋ ਜੀ, ਮੰਤਰੀ ਸਾਹਿਬ ਕੋਲ ਵੀ ਚਲੋ ਠੀਕ ਆ, ਬਟ ਇੱਕ ਸਰਪੰਚ ਦੀ ਆਪਣੀ ਵੀ ਜ਼ਿੰਮੇਵਾਰੀ ਚਾਹੀਦੀ ਆ ਕਿ ਜਿੱਥੋਂ ਵੀ ਹੱਥ ਪਵੇ ਨਰੇਗਾ ਰਾਹੀਂ, ਪੰਜਾਬ ਸਰਕਾਰ ਰਾਹੀਂ, ਜਿੱਥੋਂ ਵੀ ਮੰਨ ਕੇ ਚਲੋ ਚੱਲ ਇਹ ਕੰਮ, ਆਪਦਾ ਕੰਮ ਕਰੋ।
ਜੀ।
ਇਹ ਨਹੀਂ ਕਿ ਸਰਪੰਚ ਹੁਣ ਮੰਨ ਕੇ ਚਲੋ ਘਰੇ ਬੈਠਾ ਰਹੂਗਾ ਤੇ ਘਰੇ ਤੇ ਗ੍ਰਾਂਟ ਕਿਸੇ ਨੇ ਦੇ ਨਹੀਂ ਜਾਣੀ।
ਜੀ ਜੀ।
ਠੀਕ ਆ, ਇਹ ਆ ਵੀ ਜਿੱਥੋਂ ਤੱਕ ਵੀ ਤਨਦੇਹੀ ਦਾ ਜ਼ੋਰ ਲਾ ਕੇ ਪਿੰਡ ਦਾ ਵਿਕਾਸ ਜ਼ਰੂਰ ਕਰਾਂਗੇ।
ਜੀ, 5 ਸਾਲ ਬਾਅਦ ਫਿਰ ਸਰਪੰਚੀ ਦੀਆਂ ਚੋਣਾਂ ਆਉਣੀਆਂ, ਉਦੋਂ 5 ਸਾਲ ਬਾਅਦ ਫਿਰ ਸਰਪੰਚੀ ਦੀਆਂ ਚੋਣਾਂ ਆਉਂਦੀਆਂ, ਹਰ 5 ਸਾਲ ਬਾਅਦ ਸਰਪੰਚੀ ਦੀਆਂ ਚੋਣਾਂ ਆਉਂਦੀਆਂ ਨੇ। ਆਪਸੀ ਭਾਈਚਾਰਕ ਸਾਂਝ ਬਣੀ ਰਵੇ, ਇਸ ਦੇ ਲਈ ਨੇੜਲੇ ਪਿੰਡਾਂ ਨੂੰ ਕੀ, ਪੂਰੇ ਪੰਜਾਬ ਨੂੰ ਕੀ ਮੈਸੇਜ ਰਹੇਗਾ ਕਿ ਜਿਹੜੀ ਲੜਾਈ ਝਗੜੇ ਨੂੰ ਛੱਡ ਕੇ ਕੋਈ ਸੰਮਤੀ ਹੋ ਜਾਵੇ, ਕੋਈ ਜੇ ਦੂਸਰੀ ਪਾਰਟੀ ਦਾ ਵੀ ਚਾਹਵਾਨ ਹੈ ਪਰ ਬੰਦਾ ਚੰਗਾ ਆ, ਕੰਮ ਕਰਨ ਵਾਲਾ, ਤੇ ਬਣ ਜੇ ਤੇ ਕੋਈ ਇਤਰਾਜ਼ ਨਹੀਂ?
ਵੇਖੋ ਜੀ, ਗੱਲ ਇਦਾਂ ਵਾ ਕਿ ਵੋਟਾਂ ਆਉਣੀਆਂ 5 ਸਾਲ ਬਾਅਦ।
ਜੀ।
ਆਪਾਂ ਰਹਿਣਾ ਵਾ, ਰਾਹ ਗਲੀ ਮਿਲਣਾ ਹਰੇਕ ਨੂੰ। ਕਈ ਵਾਰੀ ਜੇ ਕੋਈ ਬੰਦਾ ਇਹੋ ਜਿਹਾ ਹੁੰਦਾ ਵੀ ਉਹਨੂੰ 5 ਮਿੰਟ ਬਾਅਦ ਹੀ ਮਿਲਣਾ, 10 ਮਿੰਟ ਬਾਅਦ ਵੀ ਪਿੰਡ ਦਾ ਗੇੜਾ ਕੱਢਿਆ ਦੋ ਵਾਰੀ ਵੀ ਮਿਲ ਸਕਦਾ।
ਜੀ। ਜੀ।
ਜੇ ਆਪਾਂ ਅੱਜ ਡਾਂਗੋ ਡਾਂਗੀ ਹੋ ਕੇ ਸਰਪੰਚੀਆਂ ਲਈਆਂ, ਮੈਂ ਤੇ ਉਸ ਚੀਜ਼ ਨੂੰ ਸਰਪੰਚੀ ਗਿਣੂ ਨਾ ਕਿ ਵੀ ਡਾਂਗੋ ਤੇ ਸੋਟੀ ਹੋ ਕੇ ਇਹੋ ਜਿਹੀ ਸਰਪੰਚੀ ਨੂੰ ਕੀ ਕਰਾਣਾ।
ਜੀ। ਜੀ।
ਜੇ ਸਰਬਸੰਮਤੀ ਹੁੰਦੀ ਆ, ਇਹ ਤੁਹਾਡੇ ਚੈਨਲ ਰਾਹੀਂ ਮੇਰੀ ਬੇਨਤੀ ਆ ਸਾਰੇ ਪੰਜਾਬ ਵਾਸੀਆਂ ਨੂੰ ਕਿ ਸਰਬਸੰਮਤੀ ਨਾਲ ਦੀ ਕੋਈ ਰੀਸ।
ਜੀ।
ਇੱਕ ਸਰਕਾਰ ਨੇ ਚਲੋ ਇੱਕ ਨਾਂ ਵੀ ਰੱਖਿਆ ਵਾ ਕਿ ਉਸ ਪਿੰਡ ਨੂੰ ਵੱਧ ਗ੍ਰਾਂਟ, ਇੱਕ 5 ਲੱਖ ਰੁਪਈਏ ਦੇ ਇਨਾਮ, ਸਟੇਡੀਅਮ, ਗਰਾਊਂਡ ਜੋ ਵੀ ਆ, ਇਸ ਚੀਜ਼ ਦਾ ਲਾਹਾ ਲੈਣ, ਸਰਬਸੰਮਤੀਆਂ ਕਰਨ।
ਜੀ, ਬਹੁਤ ਬਹੁਤ ਧੰਨਵਾਦ ਹੈ ਸਾਨੂੰ ਸਮਾਂ ਦੇਣ ਲਈ, ਸਾਡੇ ਨਾਲ ਗੱਲਬਾਤ ਕਰਨ ਲਈ।
ਧੰਨਵਾਦ ਜੀ, ਧੰਨਵਾਦ।
ਸੋ ਇਹ ਸਨ ਚੀਮਾ ਕਲਾਂ ਤੋਂ ਨਵੇਂ ਚੁਣੇ ਗਏ ਸਰਪੰਚ ਸਰਦਾਰ ਜਗਰੂਪ ਸਿੰਘ ਜੀ, ਔਰ ਜਿਨ੍ਹਾਂ ਨੇ ਦੱਸਿਆ ਕਿ ਆਪਸੀ ਭਾਈਚਾਰਕ ਸਾਂਝ ਵੀ ਕਿਤੇ ਨਾ ਕਿਤੇ ਜ਼ਰੂਰੀ ਹੈ। ਤਾਂ ਇਹ ਵੀ ਉਹਨਾਂ ਨੇ ਦੱਸਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਦੇ ਵਿਕਾਸ ਦੇ ਲਈ ਅਤੇ ਪਿੰਡ ਦੇ ਲੋਕਾਂ ਦਾ ਜਿਹੜਾ ਵਿਸ਼ਵਾਸ ਉਹਨਾਂ ਤੇ ਕੀਤਾ ਹੈ, ਉਸ ਤੇ ਜਿਹੜਾ ਹੈ ਉਹ ਖਰੇ ਉਤਰਾਂਗੇ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.